ਆਓ ਸਭ ਆਓ ਇਹ ਖੁੱਲ੍ਹੇ ਇਹ ਉਹ ਜਿਸ ਲਾਇਆ ਸਪਰੀਵਨ ਹਾਂਜੀ ਹਾਂ ਨਾਬਾ ਬੱਸ ਸਟੈਂਡ ਤੇ ਅਸੀਂ ਕਨਵੇਕਟਲੀ ਕਿਸਮ ਦੀ ਪਹਿਲ ਜਿਹੜੀ ਹੈ ਜੀ ਕੀਤੀ ਹੈ ਇਸ ਤੋਂ ਪਹਿਲਾਂ ਅਸੀਂ ਪਟਿਆਲਾ ਗੇਟ ਨਾਬਾ ਵੀ ਇਹ ਪਹਿਲ ਕੀਤੀ ਸੀ ਪਰ ਮੈਂ ਰੋਟੀ ਕਲੱਬ ਗ੍ਰੇਟਰ ਨਾਬਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਲਲਿਤ ਜੀ ਜਿਸ ਮੁੱਚੀ ਟੀਮ ਦਾ ਪ੍ਰੈਜ਼ੀਡੈਂਟ ਸਾਹਿਬ ਮੈਂਬਰ ਸਾਹਿਬਾਨ ਦਾ ਕਿ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਦਾ ਆਰੰਭ ਕੀਤਾ ਹੈ ਜੀ ਇਹ ਬੇਬੀ ਫੀਡਿੰਗ ਪੁਆਇੰਟ ਹੈ ਜੀ ਯਾਨੀ ਕਿ ਮਾਂ ਆਪਣੇ ਬੱਚੇ ਨੂੰ ਦੁੱਧ ਅਗਰ ਪਿਉਣਾ ਚਾਹੁੰਦੀ ਹੈ ਬੱਸ ਸਟੈਂਡ ਤੇ ਹੈ ਉਹ ਬੈਠੀ ਹੈ ਤਾਂ ਤੁਸੀਂ ਆਪਸੋ ਕੇ ਦੇਖੋਗੇ ਕਿਵੇਂ ਮਹਿਸੂਸ ਹੁੰਦਾ ਹੋਊਗਾ ਜੀ ਕਿਉਂਕਿ ਪਬਲਿਕ ਪੁਆਇੰਟ ਹੈ ਜੀ ਲੋਕ ਬਹੁਤ ਹੁੰਦੇ ਨੇ ਤਾਂ ਇਸ ਕਰਕੇ ਮਾਂ ਆਪਣੇ ਬੱਚੇ ਨੂੰ ਦੁੱਧ ਨਹੀਂ ਪਿਆ ਸਕਦੀ ਇਹ ਅਸੀਂ ਪੁਆਇੰਟ ਇਸ ਕਰਕੇ ਬਣਾਇਆ ਕਿ ਜਦੋਂ ਵੀ ਮਾਂ ਆਪਣੇ ਬੱਚੇ ਨੂੰ ਲੈ ਕੇ ਬੱਸ ਸਟੈਂਡ ਤੇ ਆਉਂਦੀ ਹੈ ਤਾਂ ਆਪਣੇ ਬੱਚੇ ਨੂੰ ਆਰਾਮ ਨਾਲ ਅੰਦਰ ਬਹਿ ਕੇ ਦੁੱਧ ਪਿਆ ਸਕਦੀ ਹੈ ਜਿਸ ਦੇ ਨਾਲ ਸੇਫਟੀ ਪੁਆਇੰਟ ਵੀ ਹੈ ਜੀ ਔਰ ਬੱਚਾ ਅਗਰ ਭੁੱਖਾ ਬੱਚਾ ਅਗਰ ਰੋ ਰਿਹਾ ਤਾਂ ਉਹ ਬੱਚਾ ਜਿਹੜਾ ਜੀ ਉਹ ਚੁੱਪ ਕਰ ਜੂਗਾ ਕਿਉਂਕਿ ਉਹਨੂੰ ਮਾਂ ਦਾ ਦੁੱਧ ਦੀ ਲੋੜ ਹੈ ਫਿਰ ਇਹ ਇੱਕ ਨਵੇਕਲੀ ਕਿਸਮ ਦੀ ਇਹ ਪਹਿਲ ਹੈ ਜਿਹੜੀ ਅਸੀਂ ਪੂਰੇ ਨਾਭਾ ਦੇ ਜਿਹੜੇ ਬਾਕੀ ਵੀ ਬਸ ਸਟੈਂਡ ਨੇ ਉੱਥੇ ਵੀ ਕਰਾਂਗੇ ਔਰ ਇਹਦੇ ਵਿੱਚ ਰੋਟਰੀ ਕਲੱਬ ਨਾਭਾ ਗ੍ਰੇਟਰ ਦੀ ਇਹ ਬਹੁਤ ਚੱਜਾ ਕੰਮ ਹੈ ਜੀ ਬਹੁਤ ਤਾਰੀਫ਼ ਮੈਂ ਕਰਦਾ ਕਿ ਸਾਰੀ ਟੀਮ ਜਿਹੜੀ ਹੈ ਮਿਲ ਕੇ ਕੰਮ ਕਰ ਰਹੀ ਹੈ ਨਾਭਾ ਦੇ ਵਿੱਚ ਅਲੱਗ-ਅਲੱਗ ਪੁਆਇੰਟਾਂ ਦੇ ਜਿੱਥੇ ਵੀ ਅਸੀਂ ਇਹਨਾਂ ਦੀ ਡਿਊਟੀ ਲਈ ਇਹਨਾਂ ਨੇ ਬਹੁਤ ਹੀ ਤਨਦੇਹੀ ਨਾਲ ਸਾਰੀਆਂ ਡਿਊਟੀਆਂ ਨਿਭਾਈਆਂ ਨੇ ਇਹ ਡਿਊਟੀ ਵੀ ਬਹੁਤ ਅچھے ਤਰੀਕੇ ਨਾਲ ਨੇ ਨਿਭਾਈ ਹੈ ਮੈਂ ਸਮੁੱਚੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਇਹ ਮਾਈਂਡ ਦੇ ਵਿੱਚ ਕਿਵੇਂ ਆਇਆ ਕਿ ਇਸ ਤਰ੍ਹਾਂ ਬਸਾਂ ਐ ਬੇਸਿਕਲੀ ਲਲਿਤ ਜੀ ਇੱਕ ਦਿਨ ਮੇਰੇ ਕੋਲ ਬੈਠੇ ਸੀ ਅਸੀਂ ਆਪਰ ਡਿਸਕਸ ਕਰਨ ਲੱਗੇ ਤਾਂ ਗੱਲ ਚੱਲੀ ਬਸ ਸਟੈਂਡ ਦੀ ਕਿ ਬਸ ਸਟੈਂਡ ਬਹੁਤ ਅੱਛੇ ਬਣ ਰਹੇ ਨੇ ਨਾਬੇ ਦੇ ਔਰ ਸਾਰੇ ਸਮਾਜ ਸੇਵੀ ਬੰਦੇ ਸਹਿਯੋਗ ਦੇ ਨਾਲ ਤਾਂ ਇਹਨਾਂ ਨੇ ਗੱਲ ਕੀਤੀ ਵੀ ਇੱਕ ਮੇਰੇ ਮਨ ਚ ਆਈਡੀਆ ਹੈਗਾ ਕਿ ਅਗਰ ਬੇਬੀ ਫੀਡਿੰਗ ਪੁਆਇੰਟ ਬਣਾਇਆ ਜਾਵੇ ਮੈਂ ਕਿਹਾ ਜੀ ਬਿਲਕੁਲ ਇਹ ਤਾਂ ਬਹੁਤ ਅੱਛੀ ਗੱਲ ਹੈ ਜੀ ਸੋ ਇਹਨਾਂ ਨੇ ਆ ਡਿਸਕਸ ਕਰਕੇ ਕਿ ਕਿਵੇਂ ਹੋਣਾ ਚਾਹੀਦਾ ਕਿੱਥੇ ਬਣਾਉਣਾ ਚਾਹੀਦਾ ਕਿਹੜਾ ਪੁਆਇੰਟ ਰੱਖੀਏ ਉਹ ਡਿਸਕਸ ਕਰਕੇ ਤੁਸੀਂ ਸਾਰਾ ਫਾਈਨਲ ਕੀਤਾ ਪਹਿਲਾਂ ਅਸੀਂ ਬੇਬੀ ਫੀਡਿੰਗ ਪੁਆਇੰਟ ਜਿਹੜਾ ਜੀ ਉਹ ਪਟਿਆਲਾ ਗੇਟ ਨਾਬਾ ਬਣਾਇਆ ਦੂਜਾ ਬੇਬੀ ਫੀਡਿੰਗ ਪੁਆਇੰਟ ਜਿਹੜਾ ਅਸੀਂ ਨਾਬੇ ਦਾ ਮੇਨ ਬੱਸ ਸਟੈਂਡ ਜਿਹੜਾ ਜੀ ਉੱਥੇ ਬਣਾਇਆ ਪਰ ਇਹਦੇ ਵਿੱਚ ਅਸੀਂ ਤਬਦੀਲੀ ਕੀਤੀ ਹੈ ਜਿਹੜੀ ਹੁਣ ਇਹਦੀ ਆਹ ਸ਼ੀਟ ਹੈ ਜੀ ਇਹ ਜਿਹੜੀ ਹੈ ਜੀ ਹੁਣ ਬਹੁਤ ਅੱਛੀ ਲੱਗ ਗਈ ਹੈ ਔਰ ਇਹਦਾ ਕੰਮ ਜਿਹੜਾ ਪ੍ਰੋਪਰ ਅੱਛੇ ਤਰੀਕੇ ਨਾਲ ਕੀਤਾ ਇਹ ਕਈ ਸਾਲ ਜਿਹੜਾ ਜੀ ਇਹ ਖਰਾਬ ਨਹੀਂ ਹੋਊਗਾ ਔਰ ਪਹਿਣਾ ਵਾਸਤੇ ਉਹ ਮਾਤਾਵਾਂ ਵਾਸਤੇ ਇਹ ਬਹੁਤ ਇੱਕ ਕਾਰਗਰ ਸਾਬਤ ਹੋਊਗਾ ਔਰ ਜਿਨ੍ਹਾਂ ਨੇ ਮਾਂ ਲੈ ਕੇ ਗੋਦੀ ਚ ਸਫ਼ਰ ਕਰਦੀ ਹੈ ਉਹਨਾਂ ਵਾਸਤੇ ਵੀ ਇਹ ਬਹੁਤ ਅੱਛਾ ਕਾਰਗਰ ਸਾਬਤ ਹੋਊਗਾ ਜੀ ਸੋ ਇੱਕ ਨਿਮਾਣੀ ਜੀ ਕੋਸ਼ਿਸ਼ ਹੈ ਮੈਨੂੰ ਉਮੀਦ ਹੈ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਪਸੰਦ ਕਰਨਗੇ ਜੀ ਇਹ ਉਪਰਾਲਾ ਜੀ ਬੇਸਿਕਲੀ ਔਮਨ ਨੂੰ ਸਮਰਪਿਤ ਹੈ ਜੀ ਅਸੀਂ ਮਹਿਲਾਵਾਂ ਦੇ ਲਈ ਜਿੰਨੀ ਕਿ ਇੰਡੀਪੈਂਡੈਂਸ ਜਿੰਨੀ ਕਿ ਉਹਨਾਂ ਨੂੰ ਸੁਵਿਧਾ ਦੇ ਸਕਦੇ ਆ ਉਹਦੇ ਤੇ ਲੱਗੇ ਹੋਏ ਆਂ ਜੀ ਪਹਿਲਾਂ ਅਸੀਂ ਲੇਡੀਜ਼ ਜੈਂਟਸ ਦੇ ਬਾਥਰੂਮ ਜਿਹੜੇ ਨੇ ਪਟਿਆਲਾ ਗੇਟਵੇ ਖੇ ਉਹ ਵੀ ਕਲੱਬ ਮੇਨਟੇਨ ਕਰ ਰਿਹਾ ਹੈ ਤੇ ਦੋ ਹੁਣ ਅਸੀਂ ਬੇਬੀ ਫੀਡਿੰਗ ਪੁਆਇੰਟ ਬਣਾਤੇ ਔਰ ਆਣ ਵਾਲੇ ਦਿਨਾਂ 'ਚ ਰੇਲਵੇ ਸਟੇਸ਼ਨ ਔਰ ਹੋਰ ਵੀ ਕਿਤੇ ਪਬਲਿਕ ਪਲੇਸ ਦੇ ਉੱਤੇ ਅਸੀਂ ਇਸ ਤਰ੍ਹਾਂ ਦੇ ਇਹ ਉਪਰਾਲੇ ਕਰਾਂਗੇ ਤਾਂ ਕਿ ਮਹਿਲਾਵਾਂ ਨੂੰ ਜਿਹੜੀ ਸੁਰੱਖਿਅਤ ਔਰ ਸਿਹਤਮੰਦ ਕੀਤਾ ਜਾ ਸਕੇ ਬਹੁਤ ਵਧੀਆ ਉਪਰਾਲਾ ਹੈ ਜੀ ਅੱਜਕੱਲ ਜੇ ਜਿਵੇਂ ਚੱਲਦਾ ਪਿਆ ਦੇਖੋ ਕੋਈ ਇੱਕ ਬੰਦੇ ਦੀ ਕਿੱਦਾਂ ਦੀ ਨਹੀਂ ਤਾਂ ਹਨਾ ਆਪਣੇ ਬੱਚੇ ਨੂੰ ਦੁੱਧ ਪਿਆੰਦੀ ਆ ਮਾਂ ਕੋਈ ਕਿਵੇਂ ਦੇਖਦਾ ਕੋਈ ਕਿਵੇਂ ਦੇਖਦਾ ਇਸ ਕਰਕੇ ਬਹੁਤ ਵਧੀਆ ਗੱਲ ਆ ਉਹ ਵਧੀਆ ਬਣਾਈ ਜੇਗਾ ਪਾਸੇ ਬੈਠ ਕੇ ਆਪਣੇ ਬੱਚੇ ਨੂੰ ਹਿਤ ਕਰ ਸਕਦਾ ਬੱਚੇ ਨੂੰ ਪੀਚ ਪਿਆ ਸਕਦੇ ਆ ਕੋ ਸਫਰ ਦੇ ਦੁਆਣ ਆ ਜਾਂ ਬੱਚੇ ਨੂੰ ਭੁੱਖ ਵੀ ਲੱਗਦੀ ਹਾਂਜੀ ਭੁੱਖ ਵੀ ਲੱਗਦੀ ਆ ਹਾਂਜੀ ਹਾਂਜੀ ਬਹੁਤ ਵਧੀਆ ਗੱਲ ਆ ਇਹ ਤੇ ਕੈਮਰਾ ਬਣਾਇਆ ਜਿਹੜਾ ਇਸ ਤਰ੍ਹਾਂ ਦੇ ਬਣਨੇ ਚਾਹੀਦੇ ਨੇ ਹੋਰ ਹਾਂਜੀ ਹਾਂ ਹੋਰ ਵੀ ਚਾਹੀਦੇ ਨੇ ਵੈਸੇ ਬਣਨੇ ਸਾਰੇ ਪਾਸੇ ਜਗ੍ਹਾ ਹੋਣੀ ਚਾਹੀਦੀ ਪਰ ਬਹੁਤ ਵਧੀਆ ਗੱਲ ਆ